ਹਾਂਜੀ ਵੀਰ, ਆ ਬਾਬਾ ਜੀ ਦੇ ਵਿਚਾਰ ਸੁਣੋ। ਕਿਹੜਾ ਧਨ ਹੈ ਜੋ ਜ਼ਿੰਦਗੀ ਦੇ ਵਿੱਚ ਸਾਨੂੰ ਕਮਾਉਣਾ ਚਾਹੀਦਾ ਹੈ? ਵਿਚਾਰ ਸੁਣੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਕਰ ਲਿਓ।
ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਜਿਹੜੇ ਪ੍ਰਮਾਤਮਾ ਦੇ ਨਾਮ ਦੇ ਮਾਣਕ ਮੋਤੀ ਨੇ, ਆ ਜਿਹੜੇ ਪੈਸੇ ਤੂੰ ਇਕੱਠੇ ਕਰਦਾ, ਚੋਰੀ ਹੋ ਸਕਦੇ ਨੇ। ਰੱਬ ਦੇ ਨਾਮ ਦੇ ਹੀਰੇ ਮੋਤੀ ਚੋਰੀ ਨਹੀਂ ਹੋ ਸਕਦੇ। ਇਸ ਕਰਕੇ ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ। ਰੰਗ ਦਾ ਅਰਥ ਇੱਥੇ ਕਲਰ ਨਹੀਂ ਹੈ, ਨੀਲਾ, ਕਾਲਾ, ਪੀਲਾ, ਚਿੱਟਾ, ਇਹ ਰੰਗ ਨਹੀਂ ਹੈ। ਇੱਥੇ ਰੰਗ ਦਾ ਅਰਥ ਹੈ ਕੌਤਕ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜਿੰਨੇ ਰੰਗ ਨੇ ਰੱਬ ਦੇ, ਦੁੱਖ ਵਾਲੇ, ਸੁੱਖ ਵਾਲੇ, ਖੁਸ਼ੀ ਵਾਲੇ, ਗਮੀ ਵਾਲੇ, ਜਨਮ ਵਾਲੇ, ਵਿਆਹ ਵਾਲੇ, ਮੌਤ ਵਾਲੇ, ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ। ਇਹ ਸਭ ਉਸ ਪਰਮਾਤਮਾ ਦੇ ਰੰਗ ਨੇ ਭਾਈ, ਉਹਦੇ ਕੌਤਕ ਨੇ।